Punjab ਦੀ ਇੱਕ ਅਜਿਹੀ ਲੁਕੀ ਹੋਈ ਥਾਂ ਜਿੱਥੇ ਹਿਮਾਚਲ ਦੀਆਂ ਹਸੀਨ ਵਾਦੀਆਂ ਅਤੇ ਗੋਆ ਦੇ ਸਮੁੰਦਰੀ ਨਜ਼ਾਰਿਆਂ ਦਾ ਲੁਤਫ ਉਠਾਇਆ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਪਠਾਨਕੋਟ ਦੀ ਮਿਨੀ ਗੋਆ 'ਚ ਆਉਣਾ ਪਵੇਗਾ।
ਅੱਜ ਅਸੀਂ ਆਪਣੀ ਫੈਮਿਲੀ ਨਾਲ ਇੱਕ ਮਿਨੀ ਗੋਆ ਟ੍ਰਿਪ ਪਲਾਨ ਕੀਤਾ ਸੀਗਾ, ਉਹ ਦੇਖਣ ਆਏ ਹਾਂ। ਇੱਥੇ ਆ ਕੇ ਸਾਨੂੰ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ। ਅਸੀਂ ਆਪਣੇ ਪੰਜਾਬ ਨੂੰ ਪ੍ਰਮੋਟ ਕਰੀਏ, ਇੱਥੇ ਆਈਏ, ਇੰਜੋਏ ਕਰੀਏ।
ਹਿਮਾਚਲ ਪ੍ਰਦੇਸ਼ ਦੀ ਹੱਦ ਨਾਲ ਲੱਗਦਾ ਪੰਜਾਬ ਦਾ ਇਹ ਈਕੋ ਟੂਰਿਜ਼ਮ ਸਭ ਤੋਂ ਵਿਲੱਖਣ ਪ੍ਰੋਜੈਕਟ ਹੈ। ਇੱਥੇ ਵਾਤਾਵਰਣ ਨਾਲ ਪਿਆਰ ਕਰਨ ਵਾਲਿਆਂ ਲਈ ਸ਼ਾਂਤੀਮਈ ਮਾਹੌਲ ਹੈ।
ਇੱਥੇ ਜਿੰਨੇ ਵੀ ਸੈਲਾਨੀ ਆਉਂਦੇ ਨੇ, ਬਾਹਰੋਂ ਆਉਂਦੇ ਆ, ਪਹਿਲੇ ਉਹ ਡਲਹੌਜ਼ੀ ਜਾਂਦੇ ਸੀ, ਹੁਣ ਇੱਥੇ ਆਉਂਦੇ ਨੇ, ਹੁਣ ਨਾਈਟ ਵੀ ਇੱਥੇ ਰਹਿੰਦੇ ਆ। ਸਾਡੇ ਕੋਲ 8 ਹੱਟਾਂ ਬਣੀਆਂ ਹੋਈਆਂ ਨੇ ਇੱਥੇ, ਥੱਲੇ ਬੋਟ ਚੱਲਦੀ ਆ, ਮੋਟਰ ਬਾਈਕ ਹੈ, ਜਿਪ ਲਾਈਨ ਹੈ ਇੱਥੇ।
54 ਸਕੁਅਰ ਕਿਲੋਮੀਟਰ ਦੀ ਲੇਕ ਹੈ, 450 ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਇੱਕ ਆਈਲੈਂਡ ਹੈ, ਮਿੰਨੀ ਗੋਆ ਕਹਿੰਦੇ ਆ, 16 ਏਕੜ ਦਾ।